ਸਰ ਸਰ ਸ੍ਰੇਸਤ੍ਰ ਇੱਕ ਮਿੰਟ ਜੀ ਸ੍ਰੇਸਤ੍ਰ ਹੈ ਮੇਰੇ ਬਡੇ ਸਤਕਾਰਯੋਗ ਨਿਵਾਜਵਾ ਸਾਹਿਬ ਪਰ ਥੋੜਾ ਜਨੇ ਜੀ ਜਲਦੀ ਰਿਐਕਟ ਕਰ ਜਾਂਦੇ ਨੇ ਇੱਕ ਤਾਂ ਮੇਰਾ ਇਸ ਗੱਲ ਤੇ ਬਾਜਵਾ ਸਾਹਿਬ ਬੜਾ ਨਿੱਕਰੋ ਜਿ ਕਰੋ ਪਰ ਫਿਰ ਬੈਕਟ੍ਰੈਕ ਨਾ ਕਰਿਓ ਇੱਕ ਖਬੈਤਾ ਜਾਓ ਜੀ ਫਿਰ ਖੜ ਗਏ ਮੈਂ ਇੰਨੀ ਦੇਰ ਹੋ ਗਈ ਜੀ ਮੈਨੂੰ ਸੁਣਦੇ ਨੂੰ ਮੈਨੂੰ ਬੋਲ ਦੇਖੋ ਇਹਨੂੰ ਤੁਸੀਂ ਜੀ ਇਹਨੂੰ ਤੁਸੀਂ ਡਾਇਲੋਗ ਨਾ ਬਣਾਓ ਪਲੀਜ਼ ਐਡਰੈਸ ਦਾ ਚੇਅਰ ਜਨਾਬ 2 ਮਿੰਟ ਮੈਂ ਬੇਨਤੀ ਕਰਦਾ

ਯਾ ਯੂਜ਼ਰ ਵੀ ਸਭ ਨੂੰ ਲਾਈਕ ਕਰ ਦਿਓ ਸਰ ਇੱਕ ਮਿੰਟ ਜੀ ਵਾਟ ਏਵਰ ਹੀ ਸੈਡ ਦੈਟ ਇਜ਼ ਟੋਟਲੀ ਅਬਸਰਡ ਸਭ ਤੋਂ ਵੱਡਾ ਮੇਰਾ ਆਬਜੈਕਸ਼ਨ ਹੈ ਜੀ ਵਾਟ ਏਵਰ ਹੀ ਵਾਂਟਿਡ ਟੂ ਸੇ ਨੋ ਇਸ਼ੂਜ਼ ਵੀ ਆਰ ਐਡਿਟ ਟੂ ਲਿਸਨ ਐਂਡ ਅੰਡਰਸਟੈਂਡ ਵਾਟ ਹੀ ਵਾਂਟਸ ਟੂ ਸੇ ਬਟ ਇਸ਼ੂ ਇਜ਼ ਸਰ ਮੇਰਾ ਇਸ ਗੱਲ ਦੇ ਉੱਪਰ ਸੀਰੀਅਸ ਆਬਜੈਕਸ਼ਨ ਹੈ ਕਿ ਇਹ ਪੰਜਾਬ ਦੀ 3 ਕਰੋੜ ਲੋਕਾਂ ਦੀ ਇਸ ਸਭ ਤੋਂ ਪਵਿੱਤਰ ਸਦਰ ਨੂੰ ਇਸ ਸਟੇਜ 'ਦੱਸ ਰਹੇ ਨੇ ਸਟੇਜ ਹੈ ਸਟੇਜ ਆਰਟਿਸਤ ਤੁਸੀਂ ਹੋਵੋਗੇ ਸਟੇਜ ਆਰਟਿਸਤ ਤੁਸੀਂ ਹੋਵੋਗੇ ਸਪੀਕਰ ਸਾਹਿਬ ਸਪੀਕਰ ਸਾਹਿਬ ਲੈਟ ਮੀ ਕੰਪਲੀਟ ਨਾ ਦਿਸ ਇਜ਼ ਦਿਸ ਇਜ਼ ਰੈਡੀਕਲਸ ਜੇ ਡਰੈਸ ਕਰੋ ਜੀ ਤੁਸੀਂ ਇੱਕ ਮਿੰਟ ਤੁਸੀਂ ਆਰਟਿਸਟ ਹੋ ਜੀ ਸਰ ਇੱਕ ਮਿੰਟ ਸਪੀਕਰ ਸਾਹਿਬ ਸਪੀਕਰ ਸਾਹਿਬ ਇੱਕ ਮਿੰਟ ਉਹ ਚਲ ਛੱਡੋ ਇੱਕ ਮਿੰਟ ਤੁਸੀਂ ਆਰਟਿਸਟ ਹੋ ਜੀ ਸਾਰੇ ਇੱਕ ਮਿੰਟ ਤੁਸੀਂ ਆਰਟਿਸਟ ਸਾਰੇ ਮੇਰੇ ਸਾਹਮਣੇ ਬੈਠੇ ਇੱਕ ਮਿੰਟ ਬੈਠੋ ਇੱਕ ਮਿੰਟ ਸਪੀਕਰ ਸਾਹਿਬ ਸਪੀਕਰ ਜੀ ਸਪੀਕਰ ਸਾਹਿਬ ਕੇਰ ਅਡਰੈਸ ਕਰੋ ਸਪੀਕਰ ਸਾਹਿਬ ਕੇਰ ਅਡਰੈਸ ਕਰੋ ਇਮੀਡੀਟਲੀ ਇਮੀਡੀਟਲੀ ਮੈਂ ਪ੍ਰਪੋਜ਼ ਕਰਦਾ ਇਹਨਾਂ ਦੇ ਖਿਲਾਫ ਪ੍ਰਿਵਿਲੇਜ ਮੋਸ਼ਨ ਇਸ਼ੂ ਕੀਤਾ ਜਾਵੇ ਜੀ ਸਰ ਥਿਸ ਇਜ਼ ਰੈਡੀਕਲਸ ਸਰ ਸਰ ਵਿਧਾਨ ਸਭਾ 3 ਕਰੋੜ ਇਹਦਾ ਮਤਲਬ ਹੈ ਇਹਦਾ ਮਤਲਬ ਇਹ 3 ਕਰੋੜ ਲੋਕਾਂ ਦੀ ਵਿਜ਼ਡਮ ਨੂੰ ਚੈਲੰਜ ਕਰ ਰਿਹਾ ਬੰਦਾ ਇਹ 3 ਕਰੋੜ ਲੋਕਾਂ ਦੀ ਵਿਜ਼ਡਮ ਨੂੰ ਕਮਾਲ ਹੋਈ ਪਈ ਹੈ ਸ਼ਬਦਾਂ ਦੀ ਮर्यादा ਨੂੰ ਬਣਾ ਕੇ ਰੱਖਿਆ ਜਾਵੇ ਜੀ ਆਰਟਿਸਟੋ ਜੀ ਆਪ ਦੇ ਆਪ ਦੇ ਸਾਥੀਆਂ ਨੂੰ ਪੁੱਛ ਲੋ ਇਹ ਸਟੇਜ ਆਰਟਿਸਟ ਨੇ ਇਹ ਕਲਾਕਾਰ ਨੇ ਕਿ ਲੋਕਾਂ ਦੇ ਲੋਕਾਂ ਦੇ ਚੁਣਿਆ ਨੁਮਾਇੰਦੇ ਨੇ ਬਾਜਾ ਸਾਹਿਬ ਇਹ ਇਹ ਤੁਸੀਂ ਤੁਸੀਂ ਵਿਧਾਨ ਸਭਾ ਦੀ ਗੱਲ ਕਰ ਰਹੇ ਹੋ ਤੁਸੀਂ ਵਿਧਾਨ ਸਭਾ ਦੀ ਗੱਲ ਕੀਤੀ ਹੈ ਨਾ ਤੁਸੀਂ ਵਿਧਾਨ ਸਭਾ ਦੀ ਗੱਲ ਕੀਤੀ ਹੈ ਵੀ ਇਹ ਸਟੇਜ ਬਣਾ रखी ਇਹਨਾਂ ਨੇ ਆ ਵੀ ਵਿਧਾਨ ਸਭਾ ਦਾ ਹਿੱਸਾ ਤੁਸੀਂ ਆਪ ਦੇ ਸਾਥੀਆਂ ਨੂੰ ਪੁੱਛੋ ਇਹ ਕਲਾਕਾਰ ਨੇ ਕਿ ਲੀਡਰ ਨੇ ਇਹ ਕਲਾਕਾਰ ਨੇ ਇਹ ਕਲੇ ਕਲਾਕਾਰ ਨੇ ਪਹਿਲੇ ਤੇ ਇਹਨਾਂ ਨੂੰ ਪੁੱਛੋ ਪਹਿਲਾਂ ਇਹਨਾਂ ਨੂੰ ਪੁੱਛੋ ਤੁਸੀਂ ਕਹਾਂਗੇ ਅਮਨ ਜੀ ਕਮਾਲ ਹੋਈ ਪਈ ਆ ਕਲਾ ਇਹਨਾਂ ਦੀ ਕਲਾਕਾਰੀ ਤੁਹਾਡੀ ਗੱਲ ਆ ਗਈ ਸਪੀਕਰ ਸਾਹਿਬ ਦਿਸ ਇਜ਼ ਰੈਡੀਕੁਲਸ ਮੁੱਦੇ ਤੇ ਆਓ ਵੀ ਆਰ ਨਾਟ ਗੋਇੰਗ ਟੂ ਬੈਠੋ ਜੀ ਬੈਠੋ ਸਪੀਕਰ ਸਾਹਿਬ ਕੀ ਹੈ ਜੀ ਇਹ ਦੱਸੋ ਤੁਸੀਂ ਬੈਠੋ ਜੀ ਪਹਿਲਾ ਸਪੈਸ਼ਲ ਸੈਸ਼ਨ ਤੁਸੀਂ ਬੈਠੋ ਬਾਜਵਾ ਜੀ ਬਾਜਵਾ ਜੀ ਬੈਠੋ ਤੁਸੀਂ ਸਪੈਸ਼ਲ ਅਮਨ ਜੀ ਕੰਟੀਨਿਊ ਕਰੋ ਕੰਟੀਨਿਊ ਕਰੋ ਸਪੀਕਰ ਸਾਹਿਬ ਦੇਖੋ ਇਸ ਤਰ੍ਹਾਂ ਇਸ ਤਰ੍ਹਾਂ ਕਿ ਇਹ ਅਸੀਂ ਸਾਰੇ ਲੋਕ ਚਾਹੇ ਇੱਧਰ ਨੇ ਚਾਹੇ ਇੱਧਰ ਨੇ ਬੜੇ ਮੇਰੇ ਲਈ ਮੇਰੇ ਲਈ ਬੜੇ ਸਤਿਕਾਰਯੋਗ ਨੇ ਇਹ 2-2 3-3 ਲੱਖ ਲੋਕਾਂ ਦੇ ਨਮਾਇंदे ਨੇ ਤੇ ਇਹ ਜਨਾਬ ਕੱਲੇ ਸਾਰੇ ਨੂੰ ਸਟੇਜ 'ਤੇ ਦੱਸ ਨੇ ਕਲਾਕਾਰੀ ਕਲਾਕਾਰੀ ਇਹਨਾਂ ਨੂੰ ਆਉਂਦੀ ਹੈ ਵੀ ਓਰੇ ਓਰੇ ਅੱਖਾਂ ਕੁਝ ਹੋਰ ਦਿੱਲੀ ਜਾ ਕੇ ਅੱਖਾਂ ਕੁਝ ਹੋਰ ਇਹ ਸੀਆਈਐਸਫ ਦੀ ਗੱਲ ਕਰਦੇ ਨੇ ਹੁਣ ਸੁਣ ਲਓ ਮੇਰੀ ਗੱਲ ਜੀ ਇਹਨਾਂ ਨੇ ਇਹਨਾਂ ਨੇ ਓਬਜੈਕਸ਼ਨ ਵੀ ਰੇਜ਼ ਕੀਤਾ ਕਿ ਜੀ ਸੈਕਟਰੀਅਟਰੀਅਨ ਦੇ ਵਿੱਚ ਸੈਕਟਰੀ ਅਡਮਿਨ ਸੀਐਸਐਸ ਦੀ ਸਕਿਉਰਿਟੀ ਕੋ ਸਰ ਸੈਕਟਰੀਅਰ ਚੰਡੀਗੜ੍ਹ ਦੇ ਵਿੱਚ ਹੈ ਚੰਡੀਗੜ੍ਹ ਦੀ ਜੂਰਿਸਡਿਕਸ਼ਨ ਹੈ ਜਿਹੜੀ ਉਹ ਯੂਟੀ ਹੈ ਯੂਟੀ ਯੂਟੀ ਕੇਂਦਰ ਸਰਕਾਰ ਕੰਟਰੋਲ ਕਰਦੀ ਹੈ ਜਿਹੜਾ ਆ ਮਤਾ ਤੁਸੀਂ ਵਰਿੰਦਰ ਗੋਇਲ ਜੀ ਦਾ ਵਰਿੰਦਰ ਗੋਇਲ ਜੀ ਦਾ ਮਤੇ ਜਿਹੜਾ ਪੜ ਕੇ ਦੇਖ ਲਓ ਜਿਹੜੀ ਪਾਖੜਾ ਬੀਬੀਐਮਪੀ ਦੀ ਜੂਰਿਸਡਿਕਸ਼ਨ ਹੈ ਜੂਰਿਸਡਿਕਸ਼ਨ ਹੈ ਜਾਂ ਪੰਜਾਬ ਦੀ ਹੈ ਜਾਂ ਹਿਮਾਚਲ ਦੀ ਹੈ 70 ਸਾਲਾਂ ਤੋਂ ਉਹੀ ਕੰਟਰੋਲ ਕਰ ਰਹੇ ਨੇ ਹੁਣ ਸਾਡੀ ਔਰ ਮਾਚਲ ਦੀ ਜੂਰਿਸਡਿਕਸ਼ਨ ਦੇ ਵਿੱਚ ਆ ਕੇ ਬੀਐਸਐਫ ਸੀਆਈਐਸਐਫ ਆ ਕੇ ਕਬਜ਼ਾ ਕਰ ਲੈ ਵਾਟਸੈਂਸ ਥੋਸਨਟ ਮੇਕ ਹੈ ਉਸ ਦਾ ਤਾਂ ਕੋਈ ਲੌਜੀਕ ਜੀ ਇਹਨਾਂ ਨੂੰ ਇਹਨਾਂ ਨੂੰ ਐਕਚੁਅਲੀ ਪ੍ਰੋਬਲਮ ਕੀ ਹੈ ਪ੍ਰੋਬਲਮ ਕੀ ਹੈ ਹੁਣ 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 ਪ੍ਰੋਬਲਮ ਕੀ ਹੈ ਬਾਜਵਾਦੀ ਤੁਸੀਂ ਬੈਠੋ ਉਹਨਾਂ ਨੂੰ ਗੱਲ ਕਰ ਲੈਂਦੇ ਹੋ ਤੁਹਾਡੀ ਗੱਲ ਸੁਣ ਲਈ ਤੁਹਾਡੇ ਸਾਥੀ ਤੁਹਾਨੂੰ ਫੇਰ ਮੌਕਾ ਮਿਲੇਗਾ ਸਪੀਕਰ ਸਾਹਿਬ ਹੁਣ ਤੁਹਾਨੂੰ ਮੈਂ ਜੀ ਤੁਹਾਨੂੰ ਮੈਂ ਅੰਦਰਲੀ ਗੱਲ ਦੱਸ ਦਿੰਦਾ ਅੰਦਰਲੀ ਗੱਲ ਇਹ ਹੈ ਅੰਦਰਲੀ ਗੱਲ ਇਹ ਹੈ ਵੀ ਜਿਹੜਾ ਜਿਹੜਾ ਚੀਮਾ ਸਾਹਿਬ ਕਹਿ ਕੇ ਹਟੇ ਨੇ ਵੀ ਭਾਜਪਾ ਤੇ ਕਾਂਗਰਸ ਦਾ ਪ੍ਰੇਮ ਹੈ ਜਿਹੜਾ ਤੁਸੀਂ ਬਾਜਵਾ ਬਾਜਵਾ ਤੇ ਭਾਜਪਾ ਵੈਸੀ ਬੜਾ ਮੇਲ ਜਾਂ ਖਾਂਦੇ ਨੇ ਆਪਸ 'ਚ ਫਿਰ ਇੱਕ ਕਰੱਚ ਵੀ ਉੱਪਰ ਥੱਲੇ ਰਹਿੰਦੇ ਨੇ ਹੁਣ ਜਿਹੜਾ ਇਹਨਾਂ ਨੇ ਡਰਾਮਾ ਰਚਿਆ ਮੈਨੂੰ ਲੈਟ ਮੀ ਕੰਪਲੀਟ ਜੀ ਹੁਣ ਜਿਹੜਾ ਇਹਨਾਂ ਨੇ ਡਰਾਮਾ ਰਚਿਆ ਉਹ ਇਹ ਰਚੇ ਕੱਲ ਇਹਨਾਂ ਦਾ ਸੌਦਾ ਇਹ ਹੋਇਆ ਬੀਜੇਪੀ ਵਾਲਿਆਂ ਨਾਲ ਕੇਂਦਰ ਸਰਕਾਰ ਨਾਲ ਜੀ ਪਰਸੋਂ ਇਹਨਾਂ ਨੇ ਸਾਡੇ ਖਿਲਾਫ ਦਰਖਾਸਤ ਦਿੱਤੀ ਕੇ ਸੈਂਟਰ ਸਰਕਾਰ ਕਹਿੰਦਾ ਕਿ ਇੰਨੀ ਛੇਤੀ ਸਾਈਬਰ ਕ੍ਰਾਈਮ ਚ ਐਫ ਆਈ ਆਰ ਨਹੀਂ ਹੁੰਦੀ ਉਹਨਾਂ ਦਾ ਸੌਦਾ ਇਹਨਾਂ ਦਾ ਇਹ ਹੋਇਆ ਵੀ ਤੁਸੀਂ ਕੱਲ ਨੂੰ ਮਤੇ ਦੀ ਸਪੋਰਟ ਨਹੀਂ ਕਰਨਾ ਇਕੱਲਾ ਰੌਲਾ ਪਾਉਣਾ ਹੈ ਬਾਹਰ ਜਾਣਾ ਹੈ ਤੇ ਅਸੀਂ ਤੁਹਾਡਾ ਪਰਚਾ ਖਿਲਾਫ ਕਰ ਦਿੰਦੇ ਹਾਂ ਸਾਡੇ ਤੇ ਪਰਚਾ ਕਰਦਾ 36 ਕਰੋੜ ਪਰਚਾ ਜੇ ਉਹ 36 ਕਰੋੜ ਪਰਚਾ ਤੇ ਕੋਈ ਪ੍ਰਵਾਹ ਨਹੀਂ ਹੈਗੀ ਇਹ ਇਹ ਇਕੱਲਾ ਇਹਨਾਂ ਦੀ ਆਪਟਿਕਸ ਚੱਲ ਰਹੀਆਂ ਨੇ ਜੀ ਇਹ ਇਹ ਰਲੇ ਮਿਲੇ ਨੇ ਇਹ ਔਰ ਭਾਜਪਾ ਤੇ ਬਾਜਵਾ ਹੋਣਾ ਹੈ ਜਮਾਂ ਇੱਕ ਮੁਠੋ ਹੀ ਖੜੇ ਨੇ ਜੀ ਸਾਰਾ ਪੰਜਾਬ ਸਮਝੀ ਖੜਾ ਹੈ ਠੀਕ ਹੈ ਥੈਂਕ ਯੂ ਇੱਕ ਮਿੰਟ ਜੀ ਮੈਂ ਇੱਕ ਮਿੰਟ ਕੀਮਾ ਜੀ ਬੈਠੋ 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 ਤੁਸੀਂ ਬੈਠੋ ਇੱਕ ਮਿੰਟ ਇੱਕ ਮਿੰਟ ਬੈਠੋ ਮੈਂ ਬੈਠੋ ਬਾਜਵਾ ਜੀ ਮੈਂ ਸਾਰੇ ਸਤਕਾਰਯੋਗ ਮੈਂਬਰ ਸਾਹਿਬਾਨ ਦੇ ਚਰਨਾਂ 'ਚ ਇੱਕ ਬੇਨਤੀ ਕਰਨੀ ਚਾਹੁੰਦਾ ਵੀ ਆਪਾਂ ਮੁੱਦੇ ਤੇ ਰਹੀਏ ਜਿਹੜੇ ਮੁੱਦੇ ਦੀ ਡਿਸਕਸ਼ਨ ਹੈ ਆਪਾਂ ਉਸ ਮੁੱਦੇ ਤੇ ਰਹੀਏ ਉਸ ਤੋਂ ਬਾਹਰ ਅਗਰ ਜਾਵਾਂਗੇ ਤੇ ਫਿਰ ਤੇ ਐਂਡਲੈਸ ਹੈ ਬੜਾ ਸੰਵੇਦਨਸ਼ੀਲ ਮੁੱਦਾ ਹੈ ਮਤਾ ਲੈ ਕੇ ਆਏ ਮੰਤਰੀ ਜੀ ਸੀਆਈਐਸਐਫ ਆੜਾ ਆਪਾ ਉਹਦੇ ਤੇ ਰਹੀਏ